ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਆਪਣੀਆਂ ਮੰਗਾਂ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਸਾਡਾ ਬਿਜਲੀ ਬੋਰਡ ਹੁੰਦਾ ਸੀ, ਇਹ ਸਰਕਾਰਾਂ ਨੇ ਪਬਲਿਕ ਸੈਕਟਰ ਦੇ ਅਦਾਰਿਆਂ ਨੂੰ ਤੋੜ ਕੇ ਨਿੱਜੀ ਹੱਥਾਂ ਦੇ ਵਿੱਚ ਦਿੱਤਾ। ਜਦੋਂ ਤੋਂ ਸਾਡੇ ਇਸ ਬਿਜਲੀ ਬੋਰਡ ਨੂੰ ਪਾਵਰਕਾਮ ਬਣਾਇਆ ਨਾ, ਉਦੋਂ ਤੋਂ ਹੀ ਸਾਡੇ ਜਿਹੜੇ ਮੁਲਾਜ਼ਮ ਹੈ, ਉਹਨਾਂ ਦੀ ਛਾਂਟੀ ਕੀਤੀ ਜਾ ਰਹੀ ਆ, ਉਹਨਾਂ ਨੂੰ ਘਟਾਇਆ ਜਾ ਰਿਹਾ। 1.25 ਲੱਖ ਤੋਂ ਮੁਲਾਜ਼ਮ 35-40 ਹਜ਼ਾਰ ਮੁਲਾਜ਼ਮ ਰਹਿ ਗਏ ਆ। ਉਹ ਕੰਮ ਉਦੋਂ ਦੁੱਗਣਾ ਤਿੱਗਣਾ ਹੋ ਗਿਆ। ਪਰ ਇਹ ਸਰਕਾਰਾਂ ਫੇਰ ਵੀ ਉਹਨਾਂ ਦੀਆਂ ਵਾਜਬ ਮੰਗਾਂ ਨਹੀਂ ਮੰਨ ਰਹੀਆਂ। ਮਜਬੂਰੀ ਦੇ ਵਿੱਚ ਇਹਨਾਂ ਸਾਰੇ ਮੁਲਾਜ਼ਮਾਂ ਨੂੰ ਇਹਨਾਂ ਹੜਤਾਲਾਂ ਤੇ ਬੈਠਣਾ ਪੈ ਰਿਹਾ ਹੈ। ਇਸ ਕਰਕੇ ਇਹ ਨਿਖੇਧ ਸਰਕਾਰਾਂ ਤੇ ਮੈਨੇਜਮੈਂਟ ਜੋ ਜਿਹੜੇ ਕਮਾ ਕੇ ਦਿੰਦੇ ਆ ਉਹਨਾਂ ਨੂੰ, ਉਹਨਾਂ ਨੂੰ ਹੀ ਕੁਝ ਦੇ ਰਹੀਆਂ। ਇਸ ਕਰਕੇ ਅਸੀਂ ਇਸ ਸਰਕਾਰ ਦੀ ਤੇ ਪਾਵਰਕਾਮ ਦੀ ਮੈਨੇਜਮੈਂਟ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਲੰਮਾ ਸਮਾਂ ਅਸੀਂ ਬਿਜਲੀ ਬੋਰਡ ਨੂੰ, ਜਦੋਂ ਅਸੀਂ ਪਬਲਿਕ ਸੈਕਟਰ ਦਾ ਅਦਾਰਾ ਸੀ, ਅਸੀਂ ਕਾਇਮ ਰੱਖਿਆ। ਉਸ ਪਬਲਿਕ ਸੈਕਟਰ ਦੇ ਅਦਾਰੇ ਦੇ ਵਿੱਚ ਲੋਕਾਂ ਦੇ ਵੀ ਬੜੇ ਕੰਮ ਹੁੰਦੇ ਸਨ। ਅੱਜ ਲੋਕ ਵੀ ਆਪਣੇ ਟਿਊਬਵੈੱਲ ਕਨੈਕਸ਼ਨ ਲੈਣ ਤੋਂ ਜਾਂ ਹੋਰ ਕਨੈਕਸ਼ਨ ਲੈਣ ਤੋਂ ਬੜੇ ਔਖੇ ਆ।
ਸੀਐਮ ਸਾਹਿਬ ਵੱਲੋਂ ਦਿੱਤੇ ਬਿਆਨ ਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ, ਕਿਉਂਕਿ ਆਪਣੇ ਹੱਕਾਂ ਲਈ ਹਮੇਸ਼ਾ ਜਥੇਬੰਦੀਆਂ ਲੜਦੀਆਂ ਆਈਆਂ ਨੇ, ਲੜਦੀਆਂ ਰਹਿਣਗੀਆਂ। 11, 12, 13 ਦੀ ਜੋ ਅਸੀਂ ਸਮੂਹਿਕ ਛੁੱਟੀ ਦਿੱਤੀ ਹੈ, ਉਸ ਨੂੰ ਪੂਰਨ ਤੌਰ ਤੇ ਅਸੀਂ ਲਾਗੂ ਕਰਾਂਗੇ, ਜਿੰਨਾ ਚਿਰ ਸਾਡੀਆਂ ਇਨ ਬਿਨ ਮੰਗਾਂ ਲਾਗੂ ਨਹੀਂ ਕੀਤੀਆਂ ਜਾਂਦੀਆਂ। ਅਸੀਂ ਦੁਬਾਰਾ ਫੇਰ ਬਿਜਲੀ ਮੰਤਰੀ ਨੂੰ, ਮੈਨੇਜਮੈਂਟ ਨੂੰ ਇਹ ਬੇਨਤੀ ਕਰਦੇ ਹਾਂ ਵੀ ਮੰਨੀਆਂ ਹੋਈਆਂ ਮੰਗਾਂ ਲਾਗੂ ਕੀਤੀਆਂ ਜਾਣ। ਜਿੰਨਾ ਚਿਰ ਇਹ ਮੰਗਾਂ ਲਾਗੂ ਨਹੀਂ ਹੁੰਦੀਆਂ, ਚਾਹੇ ਸੰਘਰਸ਼ ਹੋਰ ਲੰਬਾ ਹੋ ਜੇ, ਅਸੀਂ ਓਨਾ ਚਿਰ ਇਸ ਸੰਘਰਸ਼ ਨੂੰ ਹੋਰ ਲੰਬਾ ਚਲਾਵਾਂਗੇ। ਇਸ ਦੇ ਵਿੱਚ ਸਾਨੂੰ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਨੁਮਾਇੰਦਿਆਂ ਨਾਲ ਸਾਡੀ ਗੱਲਬਾਤ ਹੋਈ ਆ। ਨੁਮਾਇੰਦੇ ਕਹਿੰਦੇ ਨੇ ਵੀ ਅਸੀਂ ਪੂਰਨ ਸਹਿਯੋਗ ਦੇਵਾਂਗੇ। ਅਸੀਂ ਵੀ ਉਹਨਾਂ ਦੇ ਨਾਲ ਕੰਟੈਕਟ 'ਚ ਆ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਸੰਘਰਸ਼ ਨੂੰ ਹੋਰ ਲੰਬਾ ਕਰਨਾ ਪਿਆ ਤਾਂ ਅਸੀਂ ਆਪਣੀਆਂ ਮੰਗਾਂ ਲਈ ਹੋਰ ਲੰਬਾ ਕਰਾਂਗੇ।
ਕਰਮਚਾਰੀਆਂ ਦੀ ਹੜਤਾਲ ਆ ਜੀ। ਸਾਡੇ ਨਾਲ ਵਾਰ-ਵਾਰ ਸਰਕਾਰ ਮੀਟਿੰਗਾਂ ਦੇ ਵਿੱਚ ਮੰਗਾਂ ਦੇ ਸਮਝੌਤੇ ਕਰ ਕਰ ਮੁੱਕਰ ਰਹੀ ਹੈ ਜੀ। ਇਹ ਸਾਡੀਆਂ ਲੰਬੇ ਸਮੇਂ ਤੋਂ ਮੰਗਾਂ ਚੱਲ ਰਹੀਆਂ ਨੇ। ਸਾਡੇ ਨਾਲ 2/6/25 ਨੂੰ ਮੀਟਿੰਗ ਹੋਈ ਸੀ ਬਿਜਲੀ ਮੰਤਰੀ ਜੀ ਤੇ ਮੈਨੇਜਮੈਂਟ ਨਾਲ ਮੋਹਾਲੀ ਵਿਖੇ। ਸਾਡੀਆਂ ਬਹੁਤ ਸਾਰੀਆਂ ਮੰਗਾਂ ਤੇ ਉੱਥੇ ਸਮਝੌਤਾ ਹੋਇਆ। ਸਾਡੀਆਂ ਜਿਹੜੀਆਂ ਮੁੱਖ ਮੰਗਾਂ ਨੇ ਬਿਜਲੀ ਬੋਰਡ ਨੂੰ ਜਿਹੜੀਆਂ ਸਾਡੀਆਂ ਦੋ ਡਿਵੀਜ਼ਨਾਂ ਲਾਲੜੂ ਅਤੇ ਖਰੜ ਪ੍ਰਾਈਵੇਟ ਕਰਨ ਦੀ ਆ। ਸਾਡੇ ਜਿਹੜੇ ਨਵੇਂ 45,000 ਅਸਾਮੀਆਂ ਖਾਲੀ ਪਈਆਂ ਨੇ, ਉਹਨਾਂ ਨੂੰ ਭਰਨ ਦੀ ਆ। ਬਾਕੀ ਸਾਡੀਆਂ ਰੂਟੀਨ ਦੀਆਂ ਮੰਗਾਂ ਨੇ ਜਿਹੜੀਆਂ, ਉਹਦੀਆਂ ਮੰਗਾਂ ਨੇ ਸਾਡੀਆਂ। ਸਾਡੀਆਂ 20 ਤੋਂ 25 ਮੰਗਾਂ ਦੇ ਉੱਤੇ ਸਾਡੇ ਨਾਲ ਸਮਝੌਤਾ ਹੋਇਆ ਸੀਗਾ 2/6 ਨੂੰ। ਸਰਕਾਰ ਨੇ 10 ਦਿਨਾਂ ਦੇ ਵਿੱਚ ਸਾਨੂੰ ਭਰੋਸਾ ਦਿੱਤਾ ਸੀ ਅਸੀਂ ਲਾਗੂ ਕਰਾਂਗੇ। ਉਸ ਤੋਂ ਬਾਅਦ ਅਸੀਂ 12 ਤਰੀਕ ਨੂੰ ਦੁਬਾਰਾ ਫੇਰ ਮੈਨੇਜਮੈਂਟ ਨਾਲ ਗੱਲਬਾਤ ਕੀਤੀ, ਤਾਂ ਦੁਬਾਰਾ ਫੇਰ ਸਾਡੇ ਸੀਐਮਡੀ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਵੀ ਸਾਨੂੰ 10 ਦਿਨ ਦਾ ਸਮਾਂ ਦਿਓ ਜੀ, ਅਸੀਂ ਮੰਗਾਂ ਨੂੰ ਲਾਗੂ ਕਰਾਂਗੇ। ਫਿਰ ਅਸੀਂ ਦੁਬਾਰਾ 24 ਤਰੀਕ ਤੱਕ ਉਹਨਾਂ ਨੂੰ ਸਮਾਂ ਦਿੱਤਾ, ਤਾਂ ਉਹਨਾਂ ਨੇ ਸਾਡੇ ਨਾਲ ਕੋਈ ਸੰਪਰਕ ਨਹੀਂ ਕਰਿਆ। ਦੁਬਾਰਾ ਬੀਓਡੀ ਦੀ ਮੀਟਿੰਗ ਹੋਈ ਤਾਂ ਕੋਈ ਉੱਥੇ ਏਜੰਡਾ ਨਹੀਂ ਲਾਇਆ ਗਿਆ। ਤਾਂ ਦੁਬਾਰਾ ਅਸੀਂ ਬਿਜਲੀ ਮੰਤਰੀ ਦੇ ਰਿਹਾਇਸ਼ ਦੇ ਅੱਗੇ ਅੰਮ੍ਰਿਤਸਰ ਧਰਨਾ ਦਿੱਤਾ 29 ਤਰੀਕ ਨੂੰ। ਤਾਂ ਸਾਡੇ ਨਾਲ ਫਿਰ ਵੀ ਡਾਇਰੈਕਟਰ ਸਾਹਿਬ ਸਾਡੇ ਆਏ ਉੱਥੇ ਸਟੇਜ ਤੇ, ਸਾਨੂੰ ਭਰੋਸਾ ਦੇ ਕੇ ਗਏ ਕਿ ਸਾਰੀਆਂ ਮੰਗਾਂ ਦਾ ਆਪਾਂ ਹੱਲ ਕਰਾਂਗੇ। ਤਾਂ ਫਿਰ ਵੀ ਸਾਡੇ ਨਾਲ ਕੋਈ ਰਾਬਤਾ ਨਹੀਂ ਕਾਇਮ ਕੀਤਾ ਗਿਆ, ਜਿਸ ਦੇ ਰੋਸ ਵਜੋਂ ਅੱਜ ਬਿਜਲੀ ਬੋਰਡ ਦੀਆਂ ਸਮੂਹ ਜਥੇਬੰਦੀਆਂ ਜੁਆਇੰਟ ਫੋਰਮ ਅਤੇ ਏਕਤਾ ਮੰਚ ਰੋਸ ਦੇ ਵਜੋਂ 11, 12, 13 ਦੀ ਛੁੱਟੀ ਦੇ ਉੱਤੇ ਚੱਲ ਰਹੀਆਂ ਨੇ, ਮਾਸ ਲੀਵ ਦੇ ਉੱਪਰ।